ਜਿਹੜੀ ਮੀਟਿੰਗ ਸੀਗੀ, ਉਹ District Tax Bar Association sale tax ਵਾਲਿਆਂ ਨੇ ਆਰਗੇਨਾਈਜ਼ ਕੀਤੀ ਸੀਗੀ। ਜੋ ਇੱਥੋਂ ਦੇ ਵਕੀਲ ਹੈਗੇ ਆ, ਸਾਡੇ ਪ੍ਰੋਫੈਸ਼ਨਲ ਹੈਗੇ ਆ, ਉਹ ਅੱਜਕੱਲ੍ਹ ਬਹੁਤ ਦਿੱਕਤਾਂ ਮਹਿਸੂਸ ਕਰ ਰਹੇ ਹੈਗੇ ਆ ਰਿਲੇਟਿੰਗ ਟੂ GST, ਜਿੱਦਾਂ ਕਿ ਗੱਡੀਆਂ ਫੜੀਆਂ ਜਾਂਦੀਆਂ 129, 130 ਦੇ ਅੰਦਰ, ਜਾਂ ਜਿਹੜੀਆਂ ਵਲੰਟਰੀ ਪੇਮੈਂਟਸ ਜਾਂ ਧੱਕੇ ਨਾਲ ਪੇਮੈਂਟਸ ਕਰਾਈਆਂ ਜਾਂਦੀਆਂ DRC 03 ਦੇ ਥਰੂ, ਉਹਦੇ ਕਰਕੇ ਲੋਕਾਂ ਨੂੰ ਤੇ ਵਕੀਲਾਂ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਅੱਜ ਇਹਨਾਂ ਨੇ ਇੱਕ ਮੀਟਿੰਗ ਰੱਖੀ ਸੀਗੀ ਕਿ ਜਿੰਨੇ ਵੀ ਲੀਗਲ ਇਸ਼ੂਜ਼ ਹੈਗੇ ਆ ਉਹਨਾਂ ਐਸਪੈਕਟਸ ਦੇ ਉੱਤੇ, ਉਹ ਸਾਰੇ ਸਾਰੇ ਡਿਸਕਸ ਕੀਤੇ ਜਾਣ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਉਹਨਾਂ ਨੇ ਇਹ ਟੌਪਿਕ ਨੂੰ ਅੱਜ ਚੁਣਿਆ, ਜਿਹੜਾ ਕਿ ਸਾਰੇ ਲੋਕਾਂ ਲਈ ਬੜਾ ਹੀ ਲਾਭਵੰਦ ਹੋਏਗਾ।
ਤੇ ਹੁਣ ਸਰ ਕੀ ਲੱਗਦਾ ਹੈ ਕਿਸ ਤਰੀਕੇ ਦੇ ਨਾਲ, ਕਿਉਂਕਿ ਲਗਾਤਾਰ ਤੁਸੀਂ ਕਹਿੰਦੇ ਸਮੱਸਿਆਵਾਂ ਸੀਗੀਆਂ, ਹੁਣ ਇਸ਼ੂ ਸੋਲਵ ਹੋ ਗਏ ਨੇ?
ਸਰ, ਸਾਡੀ ਕੋਸ਼ਿਸ਼ ਹਮੇਸ਼ਾ ਇਹ ਰਹਿੰਦੀ ਹੈਗੀ ਆ ਕਿ ਅਸੀਂ ਆਪਸ ਦੇ ਵਿੱਚ ਮਿਲ ਜੁਲ ਕੇ ਇੱਕ ਕੁਝ ਪੁਆਇੰਟਾਂ ਦੇ ਉੱਤੇ ਡਿਸਕਸ਼ਨ ਕਰੀਏ ਕੁਝ ਬੰਦਿਆਂ ਦੇ ਨਾਲ, ਕਿਉਂਕਿ ਇੱਕ ਰੈਸੀਪ੍ਰੋਕਲ ਸਿਸਟਮ ਹੁੰਦਾ ਹੈ ਕਿ ਜਿੱਥੇ ਅਸੀਂ ਕੁਝ ਸਿੱਖਦੇ ਹਾਂ, ਕੁਝ ਇਹਨਾਂ ਨੂੰ ਨਾਲ ਡਿਸਕਸ ਕਰਦੇ ਹਾਂ, ਜਿਹੜਾ ਸਾਡਾ ਐਕਸਪੀਰੀਅੰਸ ਹੁੰਦਾ ਹੈ। ਮੈਨੂੰ ਇਸ ਗੱਲ ਦੀ ਪੂਰੀ ਉਮੀਦ ਹੈ ਕਿ ਕੁਝ ਨਾ ਕੁਝ ਹਰ ਬੰਦੇ ਦੇ ਹੱਥ ਪੱਲੇ ਇੱਥੇ ਪਿਆ ਹੋਏਗਾ, ਜਿਹਦੇ ਨਾਲ ਕਿ ਅਸੀਂ ਪ੍ਰੋਫੈਸ਼ਨਲ ਡਿਊਟੀਆਂ ਨੂੰ ਬੈਟਰ ਤਰੀਕੇ ਨਾਲ ਨਿਭਾ ਸਕਾਂਗੇ।
ਕੀ ਲੱਗਦਾ ਸਰ, ਲਗਾਤਾਰ ਇੱਕ ਤੁਸੀਂ ਗੱਡੀਆਂ ਫੜਨ ਦੀ ਜਿਹੜੀ ਗੱਲ ਕੀਤੀ ਆ, ਉਸ ਤੇ ਵੀ?
ਸਰ, ਇੱਕ Punjab 'ਚ ਇੱਕ ਬੜੀ ਪੈਕਿਊਲੀਅਰ ਪ੍ਰੋਬਲਮ ਚੱਲਦੀ ਹੈਗੀ ਆ ਕਿ ਕੋਈ ਵੀ ਅਫਸਰ ਹੈਗਾ, ਉਹ ਲਾਅ ਪੜ੍ਹਨ ਦੀ ਕੋਸ਼ਿਸ਼ ਨਹੀਂ ਕਰਦਾ। ਗੱਡੀਆਂ ਫੜੀਆਂ ਜਾਂਦੀਆਂ ਧੱਕੇ ਨਾਲ। ਕੋਈ ਵੀ ਇਸ਼ੂਜ਼ ਹੋਣ, ਚਾਹੇ ਕੋਈ ਵੀ ਅਸੀਂ ਹਾਈ ਕੋਰਟ ਦੀ ਜਜਮੈਂਟ ਸਾਈਟ ਕਰਦੇ ਹਾਂ, ਚਾਹੇ ਸੁਪਰੀਮ ਕੋਰਟ ਨੇ ਵੀ ਹੁਣੇ ਰੀਸੈਂਟਲੀ ਇੱਕ ਕੇਸ ਦੇ ਵਿੱਚ ਡਿਪਾਰਟਮੈਂਟ ਤੇ ਕਾਸਟ ਪਾਈ ਹੈ, ਪਰ ਡਿਪਾਰਟਮੈਂਟ ਆਪਣੀਆਂ ਜਿਹੜੀਆਂ ਗਲਤ ਹਰਕਤਾਂ ਹੈਗੀਆਂ ਉਸ ਤੋਂ ਬਾਜ਼ ਨਹੀਂ ਆਉਂਦਾ ਹੈਗਾ। ਸਾਡਾ ਕੋਸ਼ਿਸ਼ ਇਹੀ ਸੀਗੀ ਕਿ ਅਸੀਂ ਇਹਦੇ ਉੱਤੇ ਡਿਸਕਸ਼ਨ ਕਰਾਂਗੇ ਤਾਂ ਅਸੀਂ ਉਹ ਸਾਰੇ ਪੁਆਇੰਟਾਂ ਨੂੰ ਡਿਪਾਰਟਮੈਂਟ ਸਾਹਮਣੇ ਵੀ ਲੈ ਕੇ ਜਾਵਾਂਗੇ ਤੇ ਜੇ ਲੋੜ ਪਈ ਤਾਂ ਕਿਸੇ ਸਟੇਜ ਤੇ ਅਸੀਂ ਹਾਈ ਕੋਰਟ ਦੇ ਸਾਹਮਣੇ ਵੀ ਉਹ ਸਾਰੇ ਇਸ਼ੂਜ਼ ਨੂੰ ਹਾਈਲਾਈਟ ਕਰਨਾ ਚਾਹੁੰਦੇ ਹਾਂ।
ਤੇ ਹੁਣ ਤੁਹਾਡੀ ਅਧਿਕਾਰੀਆਂ ਦੇ ਨਾਲ ਵੀ ਹੋਈ ਹੈ ਇਸ ਗੱਲ?
ਸਾਡੀ ਅਧਿਕਾਰੀਆਂ ਨਾਲ ਇਸ ਬਾਰੇ ਕੋਈ ਗੱਲ ਨਹੀਂ ਹੋਈ, ਪਰ ਜਦੋਂ ਜ਼ਰੂਰਤ ਹੋਏਗੀ ਅਸੀਂ ਅਧਿਕਾਰੀਆਂ ਨਾਲ ਵੀ ਕਰਾਂਗੇ ਔਰ ਸਾਡੀ ਬਾਰ ਐਸੋਸੀਏਸ਼ਨ ਜਿਹੜੀ ਹੈਗੀ ਆ, ਉਸ ਟੌਪਿਕਸ ਨੂੰ ਡਿਫਰੈਂਟ ਲੈਵਲ ਦੇ ਉੱਤੇ ਟੇਕ ਅਪ ਕਰਦੀ ਰਹਿੰਦੀ ਹੈ।
ਅੱਜ DTBA sale tax Ludhiana ਨੇ ਇੱਕ ਸਟੱਡੀ ਸਰਕਲ, ਸਾਡੇ ਕਨਵੀਨਰ ਨੇ ਸ਼੍ਰੀ BR ਕੌਸ਼ਲ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਅਸੀਂ ਇੱਕ ਮੀਟਿੰਗ ਕੀਤੀ ਹੈ, ਜਿਸ 'ਚ ਸੰਦੀਪ ਗੋਇਲ ਜੀ Punjab and Haryana high court ਤੋਂ ਐਡਵੋਕੇਟ ਆਏ ਨੇ ਲੀਗਲ ਪ੍ਰੋਫੈਸ਼ਨ ਦੇ ਸਾਡੇ, ਕਿਉਂਕਿ ਹਾਈ ਕੋਰਟ ਵੀ ਪੇਸ਼ ਹੁੰਦੇ, ਸੁਪਰੀਮ ਕੋਰਟ ਵੀ ਹੁੰਦੇ। ਇਹਨਾਂ ਨੇ ਸੈਕਸ਼ਨ 129, 130 ਔਰ ਸਾਡਾ DRC 03, ਜਿਸ 'ਚ ਲੋਕਾਂ ਨਾਲ ਕਿਤੇ ਨਾ ਕਿਤੇ ਧੱਕਾ ਹੋ ਕੇ ਡਿਪਾਰਟਮੈਂਟ DRC 03 ਭਰਾਉਂਦਾ, ਉਹਦੇ ਬਾਰੇ ਸਾਡੀ ਬਾਰ ਨੂੰ ਇਨਲਾਈਟਨ ਕੀਤਾ ਔਰ ਖਾਸ ਕਰਕੇ ਜਿਹੜੇ ਸਾਡੇ ਮੋਬਾਈਲ ਵਿੰਗ ਦੇ ਵਿੱਚ ਆਫੀਸਰ ਧੱਕਾ ਕਰੀ ਜਾਂਦੇ ਆ ਸੈਕਸ਼ਨ 129, 130 ਨੂੰ ਲੈ ਕੇ, ਉਹਦੇ ਬਾਰੇ ਬਾਰ ਨੂੰ ਇਨਲਾਈਟਨ ਕੀਤਾ। ਉਹਨਾਂ ਨੇ ਦੱਸਿਆ ਕਿ ਜਦੋਂ ਦਾ GST ਲੱਗਿਆ, ਹਰੇਕ ਪ੍ਰੋਫੈਸ਼ਨਲ ਨੂੰ, ਹਰੇਕ ਜਿਹੜਾ ਵੀ ਬੰਦਾ, ਭਾਵੇਂ ਉਹ ਬਿਜ਼ਨਸਮੈਨ ਵੀ ਹੈ, ਜੇ ਉਹਦੇ ਨਾਲ ਧੱਕਾ ਹੁੰਦਾ, ਉਹਨੂੰ ਚੈਲੰਜ ਕਰਨਾ ਚਾਹੀਦਾ, ਉਹਨੂੰ ਰਿਵਰਟ ਕਰਨਾ ਚਾਹੀਦਾ। ਇਹਨਾਂ ਨੇ ਕਾਫੀ ਸੈਕਸ਼ਨਸ, ਕਾਫੀ ਜਜਮੈਂਟਾਂ ਸਾਨੂੰ ਦੱਸੀਆਂ ਵੀ ਜਿਹਦੇ ਨਾਲ ਸਾਡੇ ਬਾਰ ਮੈਂਬਰਸ, ਸਾਰੀ ਸੁਸਾਇਟੀ, ਸਾਰੇ ਸਮਾਜ ਦੀ, ਖਾਸ ਕਰਕੇ ਬਿਜ਼ਨਸ ਕਮਿਊਨਿਟੀ ਨੂੰ ਹੈਲਪ ਕਰ ਸਕਦੀ ਹੈ ਔਰ ਅੱਜ ਦਾ ਮਕਸਦ ਇਹਨਾਂ ਦਾ ਇਹੀ ਸੀ। ਇਹ ਚੰਡੀਗੜ੍ਹੋਂ ਚੱਲ ਕੇ ਆਏ ਸੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਦੀ ਜਿਹੜੀ ਸਟੱਡੀ ਸਰਕਲ ਦੀ ਮੀਟਿੰਗ ਸੀਗੀ, ਇਹਦਾ ਮੇਨ ਸਬਜੈਕਟ ਜਿਹੜਾ ਸੈਕਸ਼ਨ 129 ਔਰ 130 ਔਰ DRC 3 ਦਾ ਸੀਗਾ, ਜਿਹੜਾ ਕਿ ਚੰਡੀਗੜ੍ਹ ਤੋਂ ਸੀਨੀਅਰ ਵਕੀਲ ਸਾਡੇ ਜਿਹੜੇ ਨੇ ਭਰਾ ਨੇ ਸੰਦੀਪ ਗੋਇਲ ਜੀ, ਉਹਨਾਂ ਨੇ ਆ ਕੇ ਇਸ ਵਿਸ਼ੇ ਤੇ ਸਾਰਿਆਂ ਨੂੰ ਬੜੀ ਅੱਛੀ ਤਰ੍ਹਾਂ ਨਾਲ ਐਲੈਬੋਰੇਟਰੀ ਡਿਸਕਸ ਕੀਤਾ ਔਰ ਉਹਦੇ ਤੇ ਹਰ ਪ੍ਰੋਵੀਜ਼ਨ ਤੇ ਨੋਟੀਫਿਕੇਸ਼ਨ, ਸਰਕੂਲਰ ਔਰ ਜੱਜਮੈਂਟ ਦੇ ਦੇ ਕੇ ਸਾਰਿਆਂ ਨੂੰ, ਮੈਂਬਰਸ ਨੂੰ ਅਵਗਤ ਕੀਤਾ, ਜਿਸ ਦੀ ਹਰ ਮੈਂਬਰ ਨੂੰ ਜਾਣਕਾਰੀ ਹੋਈ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਸਾਨੂੰ ਕਾਫੀ ਸਹੂਲਤ ਮਿਲੇਗੀ ਉਹਨਾਂ ਜੱਜਮੈਂਟਾਂ ਨੂੰ ਲੈ ਕੇ ਡਿਪਾਰਟਮੈਂਟ ਦੇ ਵਿੱਚ ਕੋਟ ਕਰਨ ਦੀ ਔਰ ਜਿਹੜੀਆਂ ਵੀ ਪ੍ਰੋਬਲਮ ਹੈ, ਉਹਨਾਂ ਨੂੰ ਹੱਲ ਕਰਨ ਦੀ। ਅਸੀਂ ਸੰਦੀਪ ਜੀ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣੀ ਜਿਹੜੀ ਹੈ ਚੰਡੀਗੜ੍ਹ ਤੋਂ ਆ ਕੇ ਆਪਣਾ ਟਾਈਮ ਕੱਢ ਕੇ ਸਾਨੂੰ ਸਭ ਨੂੰ ਜਿਹੜਾ ਹੈ ਜਾਣਕਾਰੀ ਦਿੱਤੀ। Thank you very much.